ਕੀ ਕਹੀਏ ਹਨਾ। ਹੁਣ ਇਦੂ ਤਾਂ ਬਿਨਾਂ ਟਰੀਟਮੈਂਟ ਤੋਂ ਹੀ ਚੰਗੇ ਸੀ। ਜਿਹੇ ਜੀ ਜ਼ਿੰਮੇਵਾਰੀ ਨਾਲ ਆਪਣੇ ਪਿੰਡ ਦੇ ਟਰੀਟਮੈਂਟ ਬਣ ਰਹੇ ਆ, ਉਹੇ ਜਿਹੇ ਚੱਲ ਜਾਣਗੇ ਹਨਾ। ਤੇ ਚਾਹੀਦਾ ਤਾਂ ਇਹ ਆ, ਜਿਹੜੀ ਗਲੀ 'ਚ ਵੜ ਗਏ, ਪੱਟ ਲਈ ਉਹ, ਉਹਨੂੰ ਕੰਪਲੀਟ ਕਰਕੇ ਬਾਹਰ ਨਿਕਲੋ, ਉਹਨੂੰ ਪੱਕੀ ਕਰਕੇ ਬਾਹਰ ਨਿਕਲੋ, ਫੇਰ ਦੂਜੀ ਛੇੜੋ। ਇਹਦਾ ਕੀ ਮਤਲਬ ਯਾਰ, ਲੋਕਾਂ ਨੂੰ ਡਿੱਗਣ ਨੂੰ ਛੱਡ ਦੋ। ਬੁੜਿਆਂ ਨੇ ਵੀ ਇੱਥੇ ਲੰਘਣਾ ਤੁਰਨਾ ਵੀ ਆ, ਉੱਥੇ ਤਿਲਕ ਤਿਲਕ ਡਿੱਗਣਗੇ। ਜਿਹਦਾ ਚੂਕਣਾ ਟੁੱਟ ਗਿਆ, ਉਹਦਾ ਮੁੜ ਕੇ ਕਿਸੇ ਨੇ ਹਾਲ ਵੀ ਨਹੀਂ ਪੁੱਛਣਾ। ਮਹਿੰਗੀਆਂ ਗੱਡੀਆਂ ਸਾਰਿਆਂ ਕੋਲੇ, ਜਿਹਦੀ ਗੱਡੀ ਫੁੱਬ ਗਈ, ਕੋਈ ਟੁੱਟ ਗਿਆ, ਉਹਨੂੰ ਕਿਸੇ ਨੇ ਨਹੀਂ ਪੁੱਛਣਾ। ਐਨਵਾਇਰਮੈਂਟ ਕਿੰਨਾ ਗੰਦਾ ਹੋ ਰਿਹਾ ਪਿੰਡ ਦਾ, ਉਹਨੂੰ ਕਿਸੇ ਨੇ ਨਹੀਂ ਪੁੱਛਣਾ। ਕੀ ਬੰਦਾ ਕਰੇ? ਹਰ ਰੋਜ਼ ਗਰੀਬ ਬੰਦਾ ਵੀਹਾਂ ਰੁਪਈਆਂ ਦਾ ਦੁੱਧ ਲੈ ਕੇ ਆਉਂਦਾ ਬਾਈ ਚਰਨੀ ਦੀ ਡੇਅਰੀ ਤੋਂ। ਮੈਨੂੰ ਲੱਗਦਾ ਦਿਹਾੜੀ 'ਚ ਤਿੰਨ ਤੋਂ ਚਾਰ ਜਾਣੇ ਤਾਂ ਡਿੱਗਦੇ ਹੋਣਗੇ, ਦੁੱਧ ਡੁੱਲਦਾ ਹੀ ਡੁੱਲਦਾ। ਜਿਹਨੇ ਇੱਕ ਵਾਰੀ ਵੀਹਾਂ ਦਾ ਲੈ ਕੇ ਆਉਣਾ, ਦੂਜੀ ਵਾਰੀ ਲਿਆਉਣ ਦੀ ਹੈਸੀਅਤ ਨਹੀਂ ਉਹਦੇ 'ਚ। ਮਾੜਾ ਮੋਟਾ ਆਪਾਂ ਨੂੰ ਸੋਚਣਾ ਚਾਹੀਦਾ ਯਾਰ।
ਤੇ ਜੀ ਇਹ ਤਾਂ ਫਿਰ ਵੀ ਗੱਡੀਆਂ ਤੇ ਆ ਜੇ, ਜੇ ਕੋਈ ਇਹੋ ਜਿਹੀ ਘਟਨਾ ਇੱਧਰ ਗਰੀਬ ਪਰਿਵਾਰਾਂ ਦੇ ਕਿਸੇ ਦੇ ਵਾਪਰ ਜੇ, ਉਹ ਵਿਚਾਰੇ ਕੀ ਕਰਨਗੇ? ਇੰਨਾ ਬੁਰਾ ਹਾਲ ਆ, ਮਾੜਾ ਹਾਲ ਆ, ਬਹੁਤ ਵਾਰੀ ਕਹਿ ਕਹਿ ਕੇ ਥੱਕ ਗਿਆ ਬਾਈ। ਸਾਡੇ ਆਹ ਰੌਕਾ ਵਾਲੇ ਰਾਹ ਦਾ ਕੁਛ ਕਰ ਦਿਓ, ਫਲਾ ਉੱਧਰਲੀ ਫਿਰਨੀ ਦਾ ਕੁਛ ਕਰ ਦਿਓ ਬਾਈ ਜੀ, ਆਉਣਾ ਜਾਣਾ ਔਖਾ ਹੋਇਆ ਪਿਆ। ਆ ਮੀਂਹ ਪੈਂਦੇ 'ਚ ਕੋਈ ਦੁਰਘਟਨਾ ਹੋ ਜੇ ਜਾਂ ਕੋਈ ਢਿੱਲ ਮਿੱਸ ਹੋ ਜੇ, ਗਰੀਬ ਬੰਦਾ ਕਿਵੇਂ ਲੈ ਕੇ ਜਾਊਗਾ ਆਪਦੇ ਪਰਿਵਾਰ ਨੂੰ? ਕੋਈ ਸੁਣਵਾਈ ਨਹੀਂ ਇਹਨਾਂ ਗਰੀਬਾਂ ਦੀ ਵਿਚਾਰਿਆਂ ਦੀ, ਪੂਰੇ ਪਿੰਡ ਦੀ ਸੁਣਵਾਈ ਹੈ ਨਹੀਂ ਯਾਰ, ਗਰੀਬਾਂ ਦੀ ਤਾਂ ਕਰਨੀ ਕੀ ਹੈ ਇਹਨਾਂ ਨੇ।
ਬਾਈ ਗਰੁੱਪ ਵਾਲੇ ਕੀ ਹਾਲ ਆ? ਬੱਧਨੀ ਨੂੰ ਨਜ਼ਰ ਲੱਗ ਗਈ ਬਾਈ, ਕਹਿੰਦੇ ਬੱਧਨੀ ਦੇ ਤੁੰਕਾ ਨੀ ਪਾਣੀ ਦਾ ਖੜਦਾ। ਦੇਖ ਲਓ ਕੀ ਹਾਲ ਅੱਜ, ਦੇਖ ਲਓ ਕਿੰਨਾ ਪਾਣੀ, ਘਰ ਲੰਘਣ ਨੂੰ ਥਾਂ ਨਹੀਂ, ਇੱਧਰ ਉੱਧਰ ਕਿਸੇ ਨੂੰ ਫਿਕਰ ਰਹਿੰਦਾ ਕਿਵੇਂ ਘਰੇ ਜਾਈਏ।
ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਬਿਲਕੁਲ ਨਰਕ ਆ, ਸਹੀ ਗੱਲ ਆ ਬਾਈ ਜੀ, ਬਹੁਤ ਬੁਰਾ ਹਾਲ ਆ। ਨਾ ਪੰਚਾਇਤ ਮੈਂਬਰਾਂ ਨੂੰ, ਨਾ ਪੰਚਾਇਤ ਅਫਸਰਾਂ ਨੂੰ, ਜਮਾਂ ਨਹੀਂ ਪਿੰਡ ਦਾ ਖਿਆਲ, ਚਾਹੇ ਇਹ ਪਿੰਡ ਨਰਕ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਤੇ ਮੀਂਹ ਦੇ ਕਾਰਨ ਜਿਹੜਾ ਕਾਫੀ ਫਿਰ ਹੈ ਰਾਹ ਦੀ ਜਿਹੜੀ ਆਪਾਂ ਨੂੰ ਪ੍ਰੋਬਲਮ ਆ ਰਹੀ।
ਬਹੁਤ ਸਮੱਸਿਆ ਹੈ, ਬਹੁਤ ਵੱਡੀ ਸਮੱਸਿਆ, ਇਹ ਹੱਲ ਹੋਣੀ ਚਾਹੀਦੀ ਹੈ। ਬਹੁਤ ਬੰਦੇ ਬੁੜੀਆਂ ਡਿੱਗਦੇ ਆ ਮੋਟਰਸਾਈਕਲਾਂ 'ਤੇ, ਕਾਰਾਂ 'ਤੇ, ਪਰ ਔਖਾ ਬਹੁਤ ਹੈ।
ਹਾਂਜੀ ਹਾਂਜੀ।
ਬਹੁਤ ਵੱਡੇ ਵੱਡੇ ਨੁਕਸਾਨ ਹੋਈ ਜਾਂਦੇ ਇੱਥੇ, ਕਿਉਂ ਬੰਦੇ ਦੀ ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ ਟੁੱਟ ਗਈ, ਤਿਲਕਣ ਜ਼ਿਆਦੇ ਹੈ, ਪਾਣੀ ਪੂਰਾ ਖੜ੍ਹਾ ਅਤੇ ਔਖਾ ਬਹੁਤ ਹੈ।
ਤਿਲਕਣ ਜ਼ਿਆਦੇ ਆ। ਹਾਂਜੀ ਹਾਂਜੀ।
ਅੱਜ ਸੰਸਕਾਰ ਕਰਨ ਗਏ ਮਹਾਜਨ ਅਤੇ ਬਹੁਤ ਬੁਰੇ ਹਾਲ ਨਾਲ ਗਏ ਆ।
ਹਾਂਜੀ ਹਾਂਜੀ।
ਬਹੁਤ ਵੱਡੀ ਸਮੱਸਿਆ। ਅੱਜ ਸੰਸਕਾਰ 'ਤੇ ਬੰਦੇ ਬਹੁਤ ਲਾਮਾ ਤੋਂ ਵੀ ਆਏ, ਕੋਈ ਲੁਧਿਆਣੇ ਤੋਂ ਆਇਆ, ਕੋਈ ਚੰਡੀਗੜ੍ਹ ਤੋਂ ਆਇਆ, ਕੋਈ ਕਿਤੋਂ ਆਇਆ, ਪਰ ਉਹਨਾਂ ਨੇ ਵੀ ਅੱਜ ਮਹਿਸੂਸ ਕੀਤਾ ਇਹ ਗੱਲ ਦਾ ਬਈ ਆਹ ਬੱਧਨੀ ਦਾ ਹਾਲ ਕੀ ਹੈ, ਬਈ ਕਿਵੇਂ ਲੰਘੀਏ ਅਤੇ ਕਿਵੇਂ ਜਾਈਏ। ਸਰਕਾਰ ਦੇ ਵਿੱਚ ਤੁਰ ਕੇ ਗਏ ਆ, ਕੋਈ ਗੱਡੀ 'ਤੇ ਗਿਆ, ਕੋਈ ਸਾਈਕਲ 'ਤੇ ਗਿਆ, ਬਹੁਤ ਬੁਰਾ ਹਾਲ ਸੀਗਾ।
ਹਾਂਜੀ, ਦੱਸਦੇ ਆ ਵੀ ਗੱਡੀਆਂ ਵੀ ਜਿਹੜੀਆਂ ਇੱਕ ਦੋ ਫਸ ਗਈਆਂ ਸੀ, ਫਿਰ ਕੱਢਣੀਆਂ ਪਈਆਂ ਉੱਥੋਂ।
ਗੱਡੀਆਂ ਵੀ ਫਸ ਗਈਆਂ, ਟੋਚਨਾਂ ਨਾਲ ਵੀ ਕੱਢੀਆਂ, ਟਰੈਕਟਰ ਨਾਲ ਵੀ ਕੱਢੀਆਂ।
ਹਾਂਜੀ ਹਾਂਜੀ। ਕੱਢੀਆਂ ਵਾ ਜੀ, ਬਹੁਤ ਸਾਰਿਆਂ ਨੂੰ ਔਖਾ ਵਾ।
ਹਾਂ, ਬਹੁਤ ਔਖਾ ਸੀਗਾ ਇਹ। ਇਹਦਾ ਹੱਲ ਛੇਤੀ ਤੋਂ ਛੇਤੀ ਹੋਣਾ ਚਾਹੀਦਾ।
ਹਾਂਜੀ ਹਾਂਜੀ, ਕਿਉਂ ਇਹ ਤਾਂ ਐਉਂ ਆ ਬਾਪੂ ਵੀ ਨਗਰ ਦਾ ਕੰਮ ਆ ਤੇ ਸਾਰਿਆਂ ਨੂੰ ਰਲ ਕੇ ਜਿਹੜਾ।
ਨਗਰ ਦਾ ਕੰਮ ਹੈ। ਪਹਿਲੀ ਗੱਲ ਤਾਂ ਨਗਰ ਵਾਸਤੇ ਵੀ ਆ, ਐਮ ਸੀ ਵਗੈਰਾ ਜਾਂ ਆਪਣੇ ਪ੍ਰਧਾਨ, ਇਹਨਾਂ ਨੇ ਕੋਈ ਉੱਤਾ ਨਹੀਂ ਚੱਕਦੇ ਗੇ, ਇਹ ਰਾਹ ਬਾਰੇ ਸੋਚਦੇ ਨਹੀਂ ਗੇ ਬਈ ਲੋਕ ਸੌਖੇ ਆ ਜਾਂ ਔਖੇ ਆ।
ਹਾਂਜੀ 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 ਹਾਂਜੀ
ਆਪਣੇ ਸਰਕਾਰਾਂ ਨੇ ਤਾਂ ਅੱਖਾਂ ਮੀਚੀਆਂ ਹੋਈਆਂ, ਉਹ ਤਾਂ ਦੇਖਦੇ ਨਹੀਂ ਗੇ ਵੀ ਕੋਈ ਬੰਦਾ ਸੌਖਾ ਲੰਘਦਾ ਜਾਂ ਔਖਾ ਲੰਘਦਾ।
ਸਹੀ ਹੈ ਜੀ। ਹਾਂਜੀ ਹਾਂਜੀ
ਪਰ ਚਾਹੀਦਾ ਨਗਰ ਪੰਚਾਇਤ ਨੂੰ ਵੀ ਇਹ ਚੀਜ਼ ਦੇਖਣੀ ਵੀ ਆ ਕੇ ਦੇਖਣ ਤਾਂ ਸਹੀ।
ਹਾਂਜੀ, ਸਹੀ ਹੈ ਜੀ, ਸਹੀ। ਹੋਰ ਕਿਵੇਂ ਪ- ਰਾਹ ਨੂੰ ਫਿਰ ਕਾਫੀ ਪਰੇਸ਼ਾਨੀ ਆ ਰਹੀ ਹੈ ਜੀ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ, ਸਰਕਾਰਾਂ ਦੇ ਕੰਮ ਜੀ, ਸੀਵਰੇਜ ਪਾ ਕੇ ਹੁਣ ਦੁਬਾਰਾ ਬਣਾਉਂਦੇ ਨਹੀਂ ਸੜਕ।
ਹਾਂਜੀ, ਤੇ ਕਿਉਂ ਸਾਰਿਆਂ ਨੂੰ ਇਹ ਸਮੱਸਿਆ ਜਿਹੜੀ ਆ ਰਹੀ ਆ। ਤੇ ਅੱਜ ਆਪਣੇ ਉੱਥੇ ਬਾਬੂਆਂ ਦੇ ਵੀ ਜਿਹੜਾ ਡੈਥ ਹੋ ਗਈ, ਸੰਸਕਾਰ ਸੀ, ਤੇ ਉੱਥੋਂ ਫਿਰ ਵਾਹਵਾ ਗੱਲ ਚੱਲੀ। ਤੇ ਆਪਣਾ ਚੈਨਲ ਆ ਜੀ ਛੋਟਾ ਜਿਹਾ YouTube ਤੇ, ਤੇ ਉਹ ਤੇ ਪਿੰਡ ਦੀ ਅਪਡੇਟ ਵਗੈਰਾ ਪਾਉਂਦੇ ਰਹਿੰਦੇ ਆ। ਤੇ ਫਿਰ ਉਹ ਸਾਰਿਆਂ ਨੂੰ ਸੰਗਤ ਨੂੰ ਐਂ ਹੋ ਜਾਂਦਾ, ਉਹ ਫਿਰ ਆਪਾਂ ਨੂੰ ਕਹਿ ਦਿੰਦੇ ਤੂੰ ਆਹ ਤਾਂ ਯਾਰ ਗੱਲ ਪਾਉਂਦਾ ਨੀਗਾ। ਆਪਣਾ ਹੁਣ ਐਵੇਂ ਜੀ ਕਿਹੜਾ ਕਿਸੇ ਨਾਲ ਆਪਾਂ ਨਾ ਤਾਂ ਪਾਰਟੀ ਬਾਜੀ ਚ ਆ, ਉਵੇਂ ਵੀ ਥੋੜ੍ਹਾ ਜਿਹਾ ਦੇਖੀਦਾ ਵੀ ਚੱਲ ਨਾ ਕਹਿਣਾ ਪਵੇ, ਪਰ ਹੁਣ ਹੈ ਹੀ ਜ਼ਿਆਦਾ ਮਸਲਾ ਜਿਹੜਾ ਇਹ ਬਹੁਤ ਜ਼ਿਆਦਾ ਖਰਾਬ ਹੋਇਆ ਵਾ ਥਾਂ ਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿੱਦਾਂ ਹੋ ਸਾਰੇ? ਤੇ ਸਵਾਗਤ ਆ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਮੈਂ ਤੁਹਾਡਾ ਆਪਣਾ satnam badhni। ਤੇ ਤੁਹਾਨੂੰ ਪਤਾ ਵੀ ਮੇਰਾ ਇੱਕ ਛੋਟਾ ਜਿਹਾ ਜਿਹੜਾ ਇਹ ਚੈਨਲ ਆ, ਜਿਸ ਦੇ ਉੱਤੇ ਮੈਂ ਆਪਣੇ ਸ਼ੌਂਕ ਨੂੰ ਵੀਡੀਓ ਪਾਉਂਦਾ ਰਹਿੰਦਾ ਸੀ, ਤੇ ਹੌਲੀ ਹੌਲੀ ਜਿਹੜਾ ਇਹਦੇ ਵਿੱਚ ਆ ਮੈਂ ਪਿੰਡ ਦੇ ਵੀਡੀਓ ਐਡ ਕਰਨ ਲੱਗਾ, ਤੇ ਮੇਰੇ ਨਾਲ ਜਿਹੜੇ ਪਿੰਡ ਦੇ ਲੋਕ ਜੁੜੇ ਤੇ ਸਾਰੇ ਬਹੁਤ ਜਿਹੜਾ ਪਿਆਰ ਦੇ ਰਹੇ ਆ ਮੇਰੇ ਫੇਸਬੁੱਕ ਪੇਜ ਤੇ ਵੀ ਤੇ ਮੇਰੇ ਚੈਨਲ ਦੇ ਉੱਤੇ ਵੀ। ਸੋ ਹੁਣ ਇਸ ਚੈਨਲ ਦੇ ਉੱਤੇ ਮੈਂ ਜਿਹੜੇ ਪਿੰਡ ਦੀਆਂ ਜਿਹੜੇ ਕੁਛ ਕੋਈ ਦੁੱਖ ਸੁੱਖ ਦੀ ਗੱਲਬਾਤ ਆ ਜਾਂ ਕੋਈ ਵੀ ਆ ਪਿੰਡ 'ਚ ਸਮਾਗਮ ਹੁੰਦਾ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿੰਨਾ ਕੁ ਟਾਈਮ ਮਿਲਦਾ ਮੈਂ ਇਹਦੇ 'ਤੇ ਸਾਂਝਾ ਕਰਦਾ, ਤਾਂ ਜੋ ਜਿਹੜੇ ਮੇਰੇ ਪਿੰਡ ਦੇ ਲੋਕ ਆ ਜਿਹੜੇ ਉੱਥੇ ਪਹੁੰਚ ਨਹੀਂ ਸਕੇ ਜਾਂ ਜਿਨ੍ਹਾਂ ਕੋਲੇ ਗੱਲ ਨਹੀਂ ਪਹੁੰਚੀ ਤਾਂ ਉਹ ਪਹੁੰਚ ਸਕੇ, ਤੇ ਜਾਂ ਜਿਹੜੇ ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਸਾਡੇ ਪਿੰਡ ਦੇ ਬੰਦੇ ਬੈਠੇ ਆ ਲੋਕ, ਉਹਨਾਂ ਤਾਈਂ ਜਿਹੜੀ ਆ ਆਪਦੀ ਪਿੰਡ ਦੀ ਕੋਈ ਅਪਡੇਟ ਪਹੁੰਚਦੀ ਰਹੇ, ਤੇ ਮੇਰਾ ਆਪਣਾ ਜਿਹੜਾ ਇੱਕ ਇਹ ਸ਼ੌਂਕ ਆ ਉਹ ਵੀ ਪੂਰਾ ਹੁੰਦਾ ਰਹੇ। ਸੋ ਬਾਕੀ ਮੈਂ ਕੋਈ ਬਾਹਲਾ ਵੱਡਾ ਵਿਦਵਾਨ ਨਹੀਂ ਜਾਂ ਬਾਹਲਾ ਵੱਡਾ ਮੇਰਾ ਕੋਈ ਕੰਮਕਾਰ ਨਹੀਂ। ਸੋ ਇਹ ਇੱਕ ਛੋਟਾ ਜਿਹਾ ਚੈਨਲ ਆ ਤੇ ਦਿਹਾੜੀਦਾਰ ਬੰਦਾ ਵਾਂ, ਆਪਦਾ ਦਿਹਾੜੀ ਲਾ ਕੇ ਟਾਈਮ ਪਾਸ ਕਰਦਾ ਤੇ ਵਿੱਚੋਂ ਟਾਈਮ ਚੋਂ ਟਾਈਮ ਕੱਢ ਕੇ ਮੈਂ ਚੈਨਲ ਚਲਾ ਰਿਹਾ। ਤੇ ਸਾਰਿਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੇਰੇ ਇਸ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਪੋਰਟ ਕਰੋ। ਦੂਸਰੀ ਗੱਲ, ਆਪਾਂ ਕਿਸੇ ਵੀ ਪਾਰਟੀ ਦੇ ਨਾਲ ਜਾਂ ਕਿਸੇ ਵੀ ਜਿਹੜਾ ਦਾਇਰੇ ਦੇ ਨਾਲ ਸੰਬੰਧਿਤ ਨਹੀਂ। ਸੋ ਪਿੰਡ ਬੇਸ ਤੇ ਇੱਕ ਆਪਣੇ ਵੱਲੋਂ ਛੋਟਾ ਜਿਹਾ ਚੈਨਲ ਆ, ਆਪਾਂ ਇੱਥੇ ਸਿਰਫ ਆਪਣੇ ਪਿੰਡ ਦੀ ਗੱਲ ਰੱਖਦੇ ਰਹਿੰਦੇ ਹਾਂ। ਸੋ ਜਿੰਨੀਆਂ ਵੀ ਪਾਰਟੀਆਂ, ਅਕਾਲੀ ਦਲ, ਕਾਂਗਰਸ, ਚਾਹੇ ਬੀਜੇਪੀ, ਚਾਹੇ ਆਮ ਆਦਮੀ ਪਾਰਟੀ ਵਾਲੇ, ਤੇ ਸਾਰੇ ਹੀ ਜਿਹੜੇ ਆਪਣੇ punjab ਦੇ ਆ, ਇਹ ਆਪਣੇ ਆਪਣੇ ਆਪ ਦੇ ਹੀ ਬੰਦੇ ਆ, ਜੋ ਮੇਰੀ ਸੋਚ ਆ। ਤੇ ਚਲੋ ਪਾਰਟੀਆਂ ਜਿੱਤਾਂ ਹਾਰਾਂ ਬਣੀਆਂ ਹੋਈਆਂ, ਸੋ ਆਪਣਾ ਕਿਸੇ ਨਾਲ ਕੋਈ ਭੇਦਭਾਵ ਨਹੀਂ। ਤੇ ਖਾਸ ਕਰ ਜਦੋਂ ਪਿੰਡ ਦੇ ਵਿਸ਼ੇ ਤੇ ਗੱਲ ਕਰਦੇ ਆ, ਤੇ ਚਾਹੇ ਕੋਈ ਕਾਂਗਰਸ ਦੇ ਵਿੱਚ ਆ, ਚਾਹੇ ਕੋਈ ਅਕਾਲੀ ਦਲ ਦੇ ਵਿੱਚ ਆ, ਚਾਹੇ ਕੋਈ ਬੀਜੇਪੀ ਦੇ ਵਿੱਚ ਆ, ਤੇ ਚਾਹੇ ਕੋਈ ਆਮ ਆਦਮੀ ਦੇ ਪਾਰਟੀ ਜਿਹੜੀ ਆ ਉਹਨਾਂ ਦੇ ਵਿੱਚ ਆ, ਸੋ ਪਾਰਟੀਆਂ ਤੋਂ ਪਹਿਲਾਂ ਜਿਹੜੇ ਉਹ ਜਿੰਨੇ ਵੀ ਐਮ ਸੀ ਜਾਂ ਮੈਂਬਰ ਸਾਹਿਬਾਨ ਆ, ਉਹ ਪਾਰਟੀਆਂ ਕਰਕੇ ਵੀ ਸਭ ਤੋਂ ਪਹਿਲਾਂ ਜਿਹੜਾ ਉਹ ਆਪਣੇ ਆਪ ਆਪਦੇ ਹੀ ਜਿਹੜੇ ਪਿੰਡ ਦੇ ਉਹ ਬੰਦੇ ਆ, ਸੋ ਵੱਡੇ ਆ ਸਾਰੇ, ਸਾਰਿਆਂ ਦਾ ਸਤਿਕਾਰ ਆ ਤੇ ਸਾਰੇ ਪਿੰਡ ਨੂੰ, ਨਗਰ ਨੂੰ, ਸਾਰੇ ਐਮ ਸੀ ਸਾਹਿਬਾਨ, ਮੈਂਬਰ, ਸਰਪੰਚ, ਪ੍ਰਧਾਨ ਜੋ ਵੀ ਆ, ਸਾਰਿਆਂ ਨੂੰ ਜਿਹੜੀ ਆ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਗੱਲ ਕਰਦੇ ਹਾਂ ਜੀ ਅੱਜ ਜਿਹੜਾ ਆਪਣੇ ਪਿੰਡ ਦੇ ਸੀਵਰੇਜ ਦਾ ਮਸਲਾ ਚੱਲ ਰਿਹਾ। ਸੋ ਮੇਰੇ ਚੈਨਲ ਦੇ ਉੱਤੇ ਜਿਹੜਾ ਜਦੋਂ ਮੈਂ ਲੰਘਦਾ ਪਿੰਡ ਵਿੱਚ ਤੇ ਮੇਰੇ ਕੋਲੇ ਗੱਲਬਾਤ ਕਰਦੇ ਰਹਿੰਦੇ ਆ ਕਿ ਤੂੰ ਜਿਹੜਾ ਇਸ ਵਿਸ਼ੇ ਤੇ ਕੋਈ ਗੱਲ ਕਰ ਤਾਂ ਜਿਹੜੀ ਕਿਸੇ ਤੱਕ ਗੱਲ ਪਹੁੰਚ ਸਕੇ ਤੇ ਆਪਣਾ ਜਿਹੜਾ ਇਹ ਮਸਲਾ ਵਾ ਇਹ ਪਿੰਡ ਦਾ ਹੱਲ ਹੋ ਸਕੇ। ਤੇ ਕਿਸੇ ਵੀ ਵਿਸ਼ੇ ਦੀ ਗੱਲ ਹੁੰਦੀ ਹੈ, ਮੈਂ ਪਿੱਛੇ ਜਿਹੇ ਜਿਹੜੇ ਆਪਣੇ ਸਿਵਿਆਂ ਦੇ ਵਿੱਚ ਵਿਸ਼ਾਲ ਮਿੱਤਲ ਜੀ ਆ, ਉਹ ਕਾਫੀ ਸੇਵਾ ਕਰ ਰਹੇ ਆ, ਉਹਨਾਂ ਦੇ ਨਾਲ ਕੁਝ ਲੋਕ ਵੀ ਜਿਹੜੇ ਆਪਣੇ ਪਿੰਡ ਦੇ ਜੁੜੇ ਹੋਏ ਆ ਤੇ ਉਹ ਵੀ ਉਹਦੇ ਬਾਬਤ ਗੱਲ ਕੀਤੀ ਤੇ ਹੋਰ ਵੀ ਪਿੰਡ ਦੀ ਅਪਡੇਟ ਜਾਂ ਵੀਡੀਓ ਮੈਂ ਪਾਉਂਦਾ ਰਹਿੰਦਾ ਤੇ ਮੈਂ ਕੋਸ਼ਿਸ਼ ਕਰਦਾ ਰਹੂੰ ਚੰਗੇ ਚੰਗੇ ਵੀਡੀਓ ਜਿਹੜੇ ਤੁਹਾਡੇ ਅੱਗੇ ਪਿੰਡ ਦੇ ਲੈ ਕੇ ਆਵਾਂ। ਸੋ ਚੈਨਲ ਨੂੰ ਸਪੋਰਟ ਕਰਿਓ ਤੇ ਸਬਸਕ੍ਰਾਈਬ ਕਰ ਲਿਓ। ਸੋ ਸੀਵਰੇਜ ਦੀ ਜਿਹੜੀ ਆਪਾਂ ਗੱਲ ਕਰਨੀ ਸੀਗੀ ਉਹ ਇਹ ਆ ਕਿ ਜਿਹੜਾ ਸੀਵਰੇਜ ਆ ਆਪਣੇ ਪਿੰਡ badhni Kalan ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਪੈਣ ਦੀ ਗੱਲਬਾਤ ਚੱਲ ਰਹੀ ਸੀਗੀ ਤੇ ਕਾਫੀ ਵਾਰੀ ਇਹਦਾ ਜਿਹੜਾ ਕੰਮ ਸ਼ੁਰੂ ਹੋਇਆ ਤੇ ਪਤਾ ਨਹੀਂ ਕਿਸ ਕਾਰਨ ਜਿਹੜਾ ਇਹਦਾ ਕੰਮ ਆ ਅੱਧ ਵਿਚਾਲੇ ਰੁਕ ਜਾਂਦਾ ਸੀ। ਸੋ ਨਵੀਂ ਸਰਕਾਰ ਆਈ, ਨਵੀਆਂ ਲੋਕਾਂ 'ਚ ਉਮੀਦਾਂ ਆਈਆਂ ਤੇ ਇਹ ਸੀਵਰੇਜ ਦਾ ਜਿਹੜਾ ਕੰਮ ਆ ਉਹ ਦੁਬਾਰਾ ਚਾਲੂ ਹੋਇਆ ਤੇ ਬਹੁਤ ਹੀ ਜਿਹੜਾ ਜ਼ੋਰਦਾਰ ਤਰੀਕੇ ਦੇ ਨਾਲ ਇਹ ਕੰਮ ਸ਼ੁਰੂ ਹੋਇਆ। ਸਾਰੇ ਪਿੰਡ ਦੇ ਚਾਰੇ ਪਾਸੇ ਜਿਹੜਾ ਹੈਗਾ ਜੇ ਬੀ ਸੀਆਂ ਲਾ ਕੇ ਜਿਹੜੇ ਉਹਦੇ ਕਾਰੀਗਰ ਆ, ਮਿਸਤਰੀ ਆ, ਉਹਨਾਂ ਨੇ ਲਾ ਕੇ ਇਹ ਸੀਵਰੇਜ ਪਾਉਣਾ ਜਿਹੜਾ ਪੱਟਣਾ ਸ਼ੁਰੂ ਕਰ ਦਿੱਤਾ ਤੇ ਪਾਈਪਾਂ ਵਗੈਰਾ ਵੀ ਆ ਗਈਆਂ। ਸਾਰੇ ਪਿੰਡ ਨੂੰ ਵੀ ਜਿਹੜੀ ਇਸ ਗੱਲ ਦੀ ਖੁਸ਼ੀ ਸੀ, ਉਮੀਦ ਸੀ ਵੀ ਇਹ ਜਿਹੜਾ ਹੁਣ ਸੀਵਰੇਜ ਆ ਬਹੁਤ ਹੀ ਛੇਤੀ ਜਿਹੜਾ ਕੰਮ ਆ ਇਹ ਨੇਪਰੇ ਚੜ੍ਹ ਜੂਗਾ। ਪਰ ਹੁਣ ਕੁਛ ਟਾਈਮ ਦੇ ਵਿੱਚੋਂ ਜਿਹੜਾ ਆ ਕੇ ਇਹ ਸੀਵਰੇਜ ਦਾ ਕੰਮ ਰੁਕ ਗਿਆ। ਹੁਣ ਰਸਤੇ ਪੱਟੇ ਹੋਣ ਕਾਰਨ ਤੇ ਜਿਹੜੀਆਂ ਉਹ ਲੋਕਾਂ ਦੇ ਅੱਗੇ ਦਿੱਕਤਾਂ ਆਉਣ ਲੱਗੀਆਂ, ਉਹਦੇ ਕਾਰਨ ਜਿਹੜੇ ਆ ਲੋਕ ਪਰੇਸ਼ਾਨ ਹੋਣ ਵੀ ਲੱਗੇ ਤੇ ਪਰੇਸ਼ਾਨ ਹੋਣ ਲੱਗੇ ਤੇ ਬਸ ਗੱਲਾਂ ਜਿਹੜੀਆਂ ਸ਼ੁਰੂ ਹੋ ਗਈਆਂ ਵੀ ਇਹ ਸੀਵਰੇਜ ਦਾ ਕੰਮ ਉੱਥੇ ਖੜ੍ਹ ਗਿਆ ਪਿੰਡ ਦਾ।
ਕੰਮ ਰੁਕਣ ਤੋਂ ਬਾਅਦ।
ਬਾਅਦ ਜਿਹੜੀਆਂ ਲੋਕਾਂ ਦੇ ਵਿੱਚ ਫੇਰ ਉੱਦਾਂ ਹੀ ਨਿਰਾਸ਼ਗੀ ਹੋਈ ਤੇ ਕਾਫੀ ਗੱਲਾਂ ਬਾਤਾਂ ਜਿਹੜੀਆਂ ਹੋਣ ਲੱਗ ਗਈਆਂ। ਪਰ ਖੈਰ ਇਹ ਜਿਹੜੇ ਕੰਮ ਹੁੰਦੇ ਆ ਆਪਾਂ ਨੂੰ ਪਤਾ ਬਹੁਤ ਹੀ ਵੱਡੇ ਕੰਮ ਹੁੰਦੇ ਆ ਤੇ ਬਹੁਤ ਹੀ ਜਿਹੜੇ ਮਹਿੰਗੇ ਕੰਮ ਹੁੰਦੇ ਆ। ਇਹ ਇਹਨਾਂ ਦੇ ਵਿੱਚ ਬਹੁਤ ਖਰਚਾ ਆਉਂਦਾ, ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ, ਜਿਹਦੇ ਕਾਰਨ ਚਲੋ ਕੋਈ ਗੱਲ ਨਹੀਂ, ਜਿਹੜੇ ਇਹ ਕੰਮਾਂ ਦੇ ਵਿੱਚ ਕੁਛ ਟਾਈਮ ਅੜਕ ਗਿਆ ਜਾਂ ਰੁਕ ਗਿਆ, ਕੋਈ ਵੱਡੀ ਗੱਲ ਨਹੀਂ ਹੈਗੀ। ਸੋ ਪਿੰਡ ਵਾਲਿਆਂ ਨੂੰ ਵੀ ਇਹੀ ਬੇਨਤੀ ਹੈ ਵੀ ਆਪਾਂ ਜਿਹੜਾ ਜੋ ਵੀ ਮੈਂਬਰ ਸਾਹਿਬਾਨ ਜਾਂ ਐਮ ਸੀ ਸਾਹਿਬਾਨ ਆ, ਉਹਨਾਂ ਦਾ ਸਹਿਯੋਗ ਦੇ ਕੇ ਸਾਰੇ ਪਿੰਡ ਨੂੰ ਜਾਂ ਸਾਰੀਆਂ ਪਾਰਟੀਆਂ ਨੂੰ ਰਲ ਕੇ ਇਸ ਮਸਲੇ ਦਾ ਜਿਹੜਾ ਆਪਾਂ ਨੂੰ ਹੱਲ ਕਰਨਾ ਚਾਹੀਦਾ ਤੇ ਸਬਰ ਰੱਖਣਾ ਚਾਹੀਦਾ। ਕੋਈ ਗੱਲ ਨਹੀਂ, ਇਹ ਕੰਮ ਜਿਹੜਾ ਜ਼ਰੂਰ ਨੇਪਰੇ ਚੜੂਗਾ, ਇਹੀ ਉਮੀਦ ਕਰਦੇ ਹਾਂ। ਸੋ ਹੁਣ ਇੱਥੇ ਦਿੱਕਤਾਂ ਆਉਣ ਲੱਗੀਆਂ ਜਿਹੜੀਆਂ ਸੀਵਰੇਜ ਦੇ ਵਿੱਚ, ਉਹਨਾਂ ਦੇ ਕਾਰਨ ਜਿਹੜੇ ਲੋਕ ਹੁਣ ਆਪਣੇ ਪਰੇਸ਼ਾਨ ਹੋਣ ਲੱਗੇ ਆ।
ਅਤੇ ਹੁਣ ਜਿਹੜਾ ਜ਼ਿਆਦਾ ਮਸਲਾ ਖੜ੍ਹਾ ਹੋਇਆ, ਮੇਰੇ ਕੋਲੇ ਇੱਕ ਦੋ ਬੰਦਿਆਂ ਨੇ ਪਰਸਨਲੀ ਵੀ ਕਿਹਾ ਵੀ ਸਤਨਾਮ ਵੀ ਇਸ ਮੁੱਦੇ 'ਤੇ ਤੂੰ ਵੀਡੀਓ ਪਾ। ਪਹਿਲਾਂ ਵੀ ਮੇਰੇ ਕੋਲ ਕਈ ਵਾਰੀ ਗੱਲ ਆਈ ਆ, ਪਰ ਗੱਲ ਉੱਥੇ ਆ ਜਾਂਦੀ, ਮੈਂ ਕੋਈ ਬਾਹਲਾ ਵੱਡਾ ਵਿਦਵਾਨ ਨਹੀਂ, ਮੇਰਾ ਤਾਂ ਛੋਟਾ ਜਿਹਾ ਚੈਨਲ ਆ, ਮੈਂ ਆਪਦੇ ਸ਼ੌਂਕ ਨੂੰ ਜਿਹੜਾ ਇੱਥੇ ਵੀਡੀਓ ਪਾਉਂਦਾ ਰਹਿੰਦਾ ਜਾਂ ਅਪਡੇਟ ਕਰਦਾ ਰਹਿੰਦਾ। ਅਤੇ ਬਾਕੀ ਜਿਹੜਾ ਇਹ ਗੌ ਸਰਕਾਰ ਦੇ ਕੰਮ ਹੁੰਦੇ ਆ, ਵੱਡੇ ਕੰਮ ਆ, ਸੋ ਟਾਈਮ ਲੱਗ ਜਾਂਦਾ, ਪਰ ਫਿਰ ਵੀ ਜਿੰਨੀ ਜੋਗੇ ਆ ਆਪਾਂ ਤੁਹਾਡੇ ਕਹਿਣ 'ਤੇ ਜਿਹੜੀ ਇਹ ਵੀਡੀਓ ਆ ਉਹ ਅਪਲੋਡ ਕਰ ਦਿੱਤੀ ਆ। ਅਤੇ ਬਾਕੀ ਸਰਕਾਰ ਕੋਲੇ ਪਹੁੰਚੇ ਜਾਂ ਐਮ ਸੀ ਸਾਹਿਬਾਨ ਕੋਲੇ, ਉਹ ਜਿੰਨਾ ਕੁ ਹੋ ਸਕਦਾ ਛੇਤੀ ਤੋਂ ਛੇਤੀ ਜਿਹੜਾ ਇਹ ਮਸਲਾ ਮੈਨੂੰ ਲੱਗਦਾ ਜ਼ਰੂਰ ਹੱਲ ਕਰਨਗੇ। ਅਤੇ ਮੀਂਹ ਦੇ ਕਾਰਨ ਹੀ ਜਿਹੜਾ ਜ਼ਿਆਦਾ ਹੁਣ ਦਿੱਕਤ ਆਈ ਆ, ਕਿਉਂਕਿ ਜਿਹੜਾ ਅੱਜ ਸੰਸਕਾਰ ਸੀਗਾ ਜਿਹੜੇ ਸਾਡੇ ਮਥੁਰਾ ਬੁੱਕ ਡਿਪੂ ਵਾਲੇ ਆ, ਉਹਨਾਂ ਦੇ ਜਿਹੜੇ ਬੇਟੇ ਆ ਮਥੁਰਾ ਦਾਸ ਤੇ ਅਤੇ ਉਹਨਾਂ ਦੀ ਜਿਹੜੀ ਪਤਨੀ ਉਹਨਾਂ ਦੀ ਡੈਥ ਹੋ ਗਈ ਸੀ। ਅਤੇ ਉਹ ਉੱਥੇ ਜਦੋਂ ਸੰਸਕਾਰ ਕਰਨ ਆਏ, ਮੀਂਹ ਕਾਫੀ ਜਿਹੜਾ ਪੈ ਰਿਹਾ ਸੀ, ਜਿਹਦੇ ਕਾਰਨ ਉੱਥੇ ਸੀਵਰੇਜ ਦਾ ਕੰਮ ਚੱਲਣ ਕਾਰਨ ਸਾਰੀ ਜਿਹੜੀ ਸੜਕ ਅਤੇ ਰਸਤਾ ਪੱਟਿਆ ਹੋਇਆ ਵਾ ਅਤੇ ਜ਼ਿਆਦਾ ਮੀਂਹ ਪੈਣ ਕਾਰਨ ਉੱਥੇ ਗਾਰਾ ਬਣ ਗਿਆ ਅਤੇ ਕਈ ਗੱਡੀਆਂ ਵੀ ਜਿਹੜੀਆਂ ਉੱਥੇ ਉਹ ਖੁੱਭੀਆਂ ਅਤੇ ਟਰੈਕਟਰ ਪਾ ਕੇ ਵੀ ਦੱਸਦਾ ਵੀ ਗੱਡੀਆਂ ਜਿਹੜੀਆਂ ਉਹ ਕੱਢੀਆਂ ਅਤੇ ਇੱਦਾਂ ਦੀ ਦਿੱਕਤ ਬਣੀ। ਸੋ ਜਦੋਂ ਪਿੰਡ ਦੇ ਵਿੱਚ ਇੱਦਾਂ ਸਿਵਿਆਂ ਦੇ ਵਿੱਚ ਜਾਂ ਕੋਈ ਸੰਸਕਾਰ ਕਰਨ ਆਉਂਦਾ ਜਾਂ ਕੋਈ ਇੱਦਾਂ ਦੇ ਦੁੱਖ ਦੀ ਘੜੀ ਹੁੰਦੀ ਆ ਅਤੇ ਉੱਤੋਂ ਕੋਈ ਇੱਦਾਂ ਦਾ ਮਾਹੌਲ ਹੋਵੇ, ਰਸਤੇ ਪੱਟੇ ਹੋਣ ਅਤੇ ਚਿੱਕੜ ਹੋਵੇ, ਅਤੇ ਆਪਣੇ ਹੋਰ ਸ਼ਹਿਰਾਂ ਅਤੇ ਪਿੰਡਾਂ ਦੇ ਜਿਹੜੇ ਲੋਕ ਆਪਣੇ ਪਿੰਡ ਆਉਂਦੇ ਆ ਅਤੇ ਉਹ ਇੱਦਾਂ ਦਾ ਮਾਹੌਲ ਦੇਖਦੇ ਆ ਅਤੇ ਫਿਰ ਆਪ ਨੂੰ ਵੀ ਜਿਹੜੀ ਆ ਉਹਦੇ ਵਿੱਚ ਇਹ ਗੱਲ ਮਹਿਸੂਸ ਹੁੰਦੀ ਆ ਅਤੇ ਪਿੰਡ ਵੀ ਮਹਿਸੂਸ ਕਰਦਾ ਅਤੇ ਜਿਹਦੇ ਪਰਿਵਾਰ ਦੇ ਦੁੱਖ ਦੀ ਘੜੀ ਦੇ ਵਿੱਚ ਜਿਹੜਾ ਇਹ ਗੱਲ ਆ, ਇਹ ਦਿੱਕਤ ਵੀ ਆਉਂਦੀ ਆ, ਉਹਨਾਂ ਨੂੰ ਵੀ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਸੋ ਐਸੀ ਗੱਲਬਾਤ ਆ ਅਤੇ ਇਹੀ ਸਾਰੀ ਪਿੰਡ ਦੀ ਜਾਂ ਸਾਰੇ ਲੋਕਾਂ ਦੀ ਮੇਰਾ ਖਿਆਲ ਆ ਗੱਲ ਮੈਂ ਰੱਖਤੀ ਆ ਵੀ ਜਿਹੜਾ ਗੱਲ ਇੰਨੀ ਕੁ ਆ ਵੀ ਜਿਹੜਾ ਸੀਵਰੇਜ ਦਾ ਕੰਮ ਆ ਉਹ ਛੇਤੀ ਤੋਂ ਛੇਤੀ ਜਿੰਨਾ ਹੋ ਸਕਦਾ ਉਹ ਨੇਪਰੇ ਚੜ੍ਹੇ, ਜਿਹੜੀਆਂ ਗਲੀਆਂ ਵਾ ਅਤੇ ਰਸਤੇ ਆ ਉਹ ਦੁਬਾਰਾ ਬਣਨ, ਕਿਉਂਕਿ ਹੁਣ ਤਾਂ ਥਾਂ ਥਾਂ ਰਸਤੇ ਪੱਟੇ ਹੋਣ ਕਾਰਨ ਖੱਡੇ ਵੀ ਪੱਟੇ ਹੋਏ ਆ ਜਿਹੜੇ ਉਹ ਸੀਵਰੇਜ ਵਾਲੇ ਆ ਜਾਂ ਕਿਤੇ ਡੂੰਘਾ। ਜੇ ਮੀਂਹ ਜ਼ਿਆਦਾ ਆਉਂਦਾ, ਆਪਾਂ ਨੂੰ ਪਤਾ ਚਾਰ ਚੁਫੇਰੇ ਜਿਹੜਾ ਬਹੁਤ ਭਾਰੀ ਮੀਂਹ ਪੈ ਰਿਹਾ, ਜੇ ਰੱਬ ਨਾ ਕਰੇ ਜ਼ਿਆਦਾ ਪਾਣੀ ਆਉਂਦਾ ਜਿਹਦੇ ਵਿੱਚ ਉਹ ਰਸਤੇ ਰੁ ਲੁੱਕ ਜਾਂਦੇ ਆ ਅਤੇ ਜਿੱਥੇ ਖੱਡੇ ਆ ਅਤੇ ਛੋਟੇ ਬੱਚੇ ਆ ਜਾਂ ਬਜ਼ੁਰਗ ਆ, ਉਹ ਤਾਂ ਹੁਣ ਵੀ ਦੱਸਦੇ ਆ ਵੀ ਤਿਲਕ ਕੇ ਜਿਹੜੇ ਡਿੱਗ ਪੈਂਦੇ ਆ। ਅਤੇ ਮੈਂ ਇੱਕ ਉੱਥੇ ਵਰਕਸ਼ਾਪ ਵਾਲੇ ਬਾਈ ਕੋਲ ਵੀ ਖੜ੍ਹਾ ਆ, ਜਿਹਦਾ ਇਸ ਰਸਤੇ ਦੇ ਉੱਤੇ ਤਿਲਕਣ ਕਾਰਨ ਜਿਹੜਾ ਹੈਗਾ ਵਾ ਉਹ ਚੂਕਣਾ ਵੀ ਟੁੱਟ ਗਿਆ, ਉਹਨੇ ਮੈਨੂੰ ਦੱਸੀ ਗੱਲਬਾਤ। ਸੋ ਇੱਦਾਂ ਦੀਆਂ ਦਿੱਕਤਾਂ ਜਿਹੜੀਆਂ ਆ ਰਹੀਆਂ ਅਤੇ ਜ਼ਿਆਦਾ ਮੀਂਹ ਆਉਂਦਾ, ਜਿਹੜੇ ਟੋਏ ਖੱਡੇ ਪੱਟੇ ਹੋਏ ਆ ਉਹ ਮੀਂਹ ਦੇ ਵਿੱਚ ਲੁੱਕ ਜਾਣੇ ਆ ਅਤੇ ਫਿਰ ਨਾ ਸਕੂਟਰ ਸਾਈਕਲ ਵਾਲੇ ਨੂੰ ਪਤਾ ਲੱਗਣਾ ਕਿੱਥੇ ਖੱਡਾ ਵਾ, ਜਾਂ ਜਿਹੜਾ ਆਪਣੇ ਪਿੰਡ 'ਚ ਬਾਹਰੋਂ ਆਉਂਦਾ ਆਪਾਂ ਨੂੰ ਤਾਂ ਮਾੜਾ ਮੋਟਾ ਪਤਾ, ਉਹਨੂੰ ਤਾਂ ਜਮਾਂ ਹੀ ਨਹੀਂ ਪਤਾ ਹੁੰਦਾ ਅਤੇ ਸੱਟ ਫੇਟ ਵੱਜਣ ਦਾ ਖਤਰਾ ਵਾ ਅਤੇ ਛੋਟੇ ਬੱਚੇ ਆ, ਉਹਨਾਂ ਦਾ ਡਿੱਗਣ ਦਾ, ਸੱਟ ਫੇਟ ਵੱਜਣ ਦਾ ਜਿਹੜਾ ਉਹ ਬਹੁਤ ਰਿਸਕ ਵਾਲਾ ਕੰਮ ਆ। ਇਸ ਕਰਕੇ ਇਸ ਮਸਲੇ ਦੇ ਉੱਤੇ ਜਿਹੜੀ ਆ ਸਾਰੇ ਪਿੰਡ ਵੱਲੋਂ ਅਤੇ ਮੇਰੇ ਚੈਨਲ ਵੱਲੋਂ ਇਹੀ ਬੇਨਤੀ ਆ ਸੀ ਐਮ ਮਾਨ ਸਾਹਿਬ ਅਤੇ ਸਾਡੇ ਪਿੰਡ ਦੇ ਐਮ ਸੀ ਮੈਂਬਰ ਸਾਹਿਬਾਨ ਅੱਗੇ, ਅਤੇ ਬੇਨਤੀ ਕਬੂਲ ਕਰਿਓ। ਅਤੇ ਬਾਕੀ ਕਿਸੇ ਨੂੰ ਕੋਈ ਉੱਦਾਂ ਦੀ ਗੱਲਬਾਤ ਨਹੀਂ, ਜਿੰਨੇ ਵੀ ਮੈਂ ਫਿਰ ਕਹਿੰਦਾ ਆਪਣਾ ਕਿਸੇ ਪਾਰਟੀ ਦੇ ਨਾਲ ਨਹੀਂ ਕੋਈ ਆਪਣਾ ਲਿੰਕ, ਕੋਈ ਆਪਣਾ ਕਿਸੇ ਪਾਰਟੀ ਦੇ ਨਾਲ ਵੈਰ ਵਿਰੋਧ ਨਹੀਂ, ਸਾਰੇ ਪਹਿਲਾਂ ਆਪਣੇ ਪਿੰਡ ਦੇ ਆ। ਸੋ ਪਿੰਡ ਦਾ ਮਸਲਾ ਏ। ਸੋ ਜਿੰਨੇ ਵੀ ਸਾਡੇ ਪਿੰਡ ਦੇ, ਚਾਹੇ ਆਮ ਆਦਮੀ ਜਿਹੜੀ ਸਰਕਾਰ ਆ, ਉਹਨਾਂ ਦੇ ਵੱਲੋਂ ਜਿੰਨੇ ਵੀ ਨੁਮਾਇੰਦੇ ਜਾਂ ਐਮ ਸੀ ਸਾਹਿਬਾਨ ਆ ਸਾਡੇ ਪਿੰਡ ਦੇ, ਬਹੁਤ ਹੀ ਕਾਬਲ ਅਤੇ ਬਹੁਤ ਵਧੀਆ ਨੇਕ ਦਿਲ ਬੰਦੇ ਆ। ਸੋ ਸਾਰਿਆਂ ਦਾ ਅਸੀਂ ਆਪਦੇ ਚੈਨਲ 'ਤੇ ਫਿਰ ਧੰਨਵਾਦ ਕਰਦੇ ਹਾਂ, ਸਤਿਕਾਰ ਕਰਦੇ ਹਾਂ। ਸੋ ਉੱਦਾਂ ਦੀ ਕੋਈ ਗੱਲ ਨਹੀਂ ਵੀ ਕਿਸੇ ਨੂੰ ਉੱਦਾਂ ਨਹੀਂ ਕਿਹਾ। ਸੋ ਪਿੰਡ ਦੀ ਜਿਹੜੀ ਗੱਲਬਾਤ ਸੀਗੀ ਉਹ ਜਿਵੇਂ ਮੇਰੇ ਕੋਲੇ ਆਈ ਅਤੇ ਆਪਾਂ ਕੋਸ਼ਿਸ਼ ਕੀਤੀ ਵੀ ਇੱਕ ਸਿਰਫ ਉਹ ਗੱਲ ਪਹੁੰਚਾਉਣ ਦੀ ਜਾਂ ਕਹਿਣ ਦੀ ਜਿਹੜੀ, ਕਿਉਂਕਿ ਹਰ ਇੱਕ ਬੰਦਾ ਬੋਲ ਨਹੀਂ ਸਕਦਾ ਜਾਂ ਕਹਿ ਨਹੀਂ ਸਕਦਾ। ਸੋ ਇਹ ਮੇਰੇ ਵਾਸਤੇ ਜਿਹੜੀ ਬਹੁਤ ਮਾਣ ਵਾਲੀ ਗੱਲ ਆ। ਅਤੇ ਜਿਹੜੇ ਮੇਰੇ ਚੈਨਲ ਦੇ ਨਾਲ ਲੋਕ ਜੁੜੇ ਆ ਜਾਂ ਮੈਨੂੰ ਕਿਸੇ ਗੱਲਬਾਤ ਕਰਨ ਦੀ ਬਾਬਤ ਕਹਿੰਦੇ ਆ, ਸੋ ਮੇਰਾ ਪਿੰਡ ਆ, ਮੇਰੇ ਲੋਕ ਆ, ਮੇਰੇ ਐਮ ਸੀ ਸਾਹਿਬ ਜਿੰਨੇ ਆ ਜਾਂ ਮੈਂਬਰ ਸਾਹਿਬਾਨ ਆ, ਉਹ ਵੀ ਸਾਰੇ ਸਾਡੇ ਆਪਣੇ ਆ। ਸੋ ਸਾਰਿਆਂ ਦਾ ਫੇਰ ਤਹਿ ਦਿਲੋਂ ਜਿਹੜਾ ਅਸੀਂ ਧੰਨਵਾਦ ਕਰਦੇ ਹਾਂ ਅਤੇ ਜੋ ਸਾਡੇ ਪਿੰਡ ਦੇ ਵਿੱਚ ਆਪਣੀ ਸੇਵਾਵਾਂ ਨਿਭਾ ਰਹੇ ਆ ਬਹੁਤ ਇਮਾਨਦਾਰੀ ਦੇ ਨਾਲ। ਇਹ ਬਹੁਤ ਫਿਰ ਕਹਿੰਦੇ ਹਾਂ ਬਹੁਤ ਵੱਡੇ ਕੰਮ ਹੁੰਦੇ ਆ, ਟਾਈਮ ਲੱਗ ਜਾਂਦਾ। ਸੋ ਸਾਰੇ ਪਿੰਡ ਅੱਗੇ ਵੀ ਬੇਨਤੀ ਕਰਦੇ, ਜਿੱਥੇ ਇੰਨਾ ਚਿਰ ਹੋ ਗਿਆ, ਆਪਾਂ ਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਆਪਣੇ ਮੈਂਬਰ ਅਤੇ ਐਮ ਸੀ ਸਾਹਿਬਾਨ ਦਾ ਵੀ। ਸੋ ਇੰਨੀ ਗੱਲਬਾਤ ਕਰਦੇ ਆਪਾਂ ਜਿਹੜੀ ਵੀਡੀਓ ਖਤਮ ਕਰਦੇ ਹਾਂ। ਸੋ ਸਾਰੇ ਜਾਣੇ ਜਿਹੜੀ ਆਪਦਾ ਏਕਾ ਬਣਾ ਕੇ ਰੱਖੋ ਆਪਣਾ ਇਤਫਾਕ ਦੇ ਨਾਲ, ਇਹ ਪਿੰਡ ਦਾ ਕੰਮ ਆ, ਸਾਰੇ ਆਪਾਂ ਰਲ ਮਿਲ ਕੇ ਆਓ ਨੇਪਰੇ ਚੜ੍ਹੀਏ। ਸੋ ਇੰਨੇ ਕਹਿੰਦੇ ਹੋਏ ਵੀਡੀਓ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।